ਇੱਕ ਜਿੰਮ ਟ੍ਰੇਨਰ ਲੜਕੀ ਜਿਹੜੀ ਆਪਣੀ ਮਰਜ਼ੀ ਦੇ ਨਾਲ ਲਵ ਮੈਰਿਜ ਕਰਵਾਉਂਦੀ ਹੈ, ਵਿਆਹ ਹੁੰਦਾ, ਜਿਸ ਨਾਲ ਉਹ ਚਾਹੁੰਦੀ ਸੀ ਉਹਦੇ ਨਾਲ ਵਿਆਹ ਹੁੰਦਾ, ਘਰ ਦੇ ਵਿੱਚ ਜਾਂਦੀ ਹੈ। ਕਰੋੜਾਂਪਤੀ ਫੈਮਿਲੀ ਸੀ, ਪਰ ਜਿਸ ਦਿਨ ਤੋਂ ਇੱਕ ਉਸ ਘਰ ਦੇ ਵਿੱਚ ਕਦਮ ਰੱਖਦੀ ਹੈ, ਪੂਰਾ ਪਰਿਵਾਰ ਜਿਹੜਾ ਤਹਿਸ ਨਹਿਸ ਹੋ ਜਾਂਦਾ ਹੈ। ਅੱਜ ਇਸ ਘਟਨਾ ਦੀ ਗੱਲ ਕਰਨ ਲੱਗੇ ਹਾਂ। ਵੰਦਨਾ ਪੁਲਿਸ ਸਟੇਸ਼ਨ ਦੇ ਵਿੱਚ ਪਹੁੰਚਦੀ ਹੈ। ਉੱਥੇ ਜਾ ਕੇ ਉਹਦੇ ਵੱਲੋਂ ਕਿਹਾ ਜਾਂਦਾ ਵੀ ਉਹਦੀ ਸੱਸ ਸ਼ੰਕਰੀ ਡੇ ਤੇ ਇੱਕ ਉਹਦਾ ਪਤੀ ਅਮਰਜੋਤੀ ਡੇ ਦੋਨੋਂ ਕਈ ਦਿਨਾਂ ਤੋਂ ਗਾਇਬ ਨੇ, ਪਤਾ ਨਹੀਂ ਕਿੱਥੇ ਨੇ। ਮੈਂ ਪੂਰਾ ਲੱਭ ਕੇ ਥੱਕ ਹਾਰ ਕੇ ਉਸ ਤੋਂ ਬਾਅਦ ਪੁਲਿਸ ਸਟੇਸ਼ਨ ਦੇ ਵਿੱਚ ਆਈ ਹਾਂ ਤੇ ਉਹਨਾਂ ਨੂੰ ਲੱਭਿਆ ਜਾਵੇ ਤੇ ਮੇਰੀ ਮਦਦ ਕੀਤੀ ਜਾਵੇ। ਇਹ ਗੱਲ ਹੈ 2022 ਦੀ ਅਗਸਤ ਦੀ। ਪੁਲਿਸ ਰਿਪੋਰਟ ਦਰਜ ਕਰਦੀ ਹੈ ਤੇ ਉਸ ਤੋਂ ਬਾਅਦ ਜਿਹੜੀ ਸ਼ੰਕਰੀ ਡੇ ਹੈ, ਉਹਨੂੰ ਵੀ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉਹਦੇ ਫਲੈਟ ਤੇ ਪਹੁੰਚਦੇ ਨੇ, ਕਿਉਂਕਿ ਸ਼ੰਕਰੀ ਡੇ ਆਪਣੇ ਨੂੰਹ ਤੇ ਪੁੱਤਰ ਨਾਲ ਅੱਡ ਆਪਣੇ ਫਲੈਟ ਦੇ ਵਿੱਚ ਰਹਿੰਦੀ ਸੀ। ਉੱਥੇ ਪਹੁੰਚ ਕੇ ਪੁਲਿਸ ਤਹਿਕੀਕਾਤ ਕਰਦੀ ਹੈ, ਆਲੇ ਦੁਆਲੇ ਪੁੱਛਿਆ ਜਾਂਦਾ, ਪਰ ਕਿਸੇ ਨੂੰ ਕੁਝ ਵੀ ਪਤਾ ਨਹੀਂ ਹੁੰਦਾ। ਫਿਰ ਅਮਰਜੋਤੀ ਦੇ ਘਰ ਪਹੁੰਚਦੀ ਹੈ, ਜਿੱਥੇ ਅਮਰਜੋਤੀ ਤੇ ਵੰਦਨਾ ਇਕੱਠੇ ਰਹਿੰਦੇ ਸੀ। ਉੱਥੇ ਅਮਰਜੋਤੀ ਦਾ ਵੀ ਪੁਲਿਸ ਨੂੰ ਕੁਝ ਪਤਾ ਨਹੀਂ ਲੱਗਦਾ। ਕਈ ਦਿਨ ਬੀਤ ਜਾਂਦੇ ਨੇ, ਵੰਦਨਾ ਪੁਲਿਸ ਸਟੇਸ਼ਨ ਦੇ ਚੱਕਰ ਲਾਉਂਦੀ ਰਹਿੰਦੀ ਹੈ, ਪਰ ਨਾ ਤਾਂ ਇਹਦੀ ਸੱਸ ਦਾ ਪਤਾ ਲੱਗਦਾ ਤੇ ਨਾ ਹੀ ਇਹਦੇ ਪਤੀ ਦਾ। ਜਦੋਂ ਪੁਲਿਸ ਸਟੇਸ਼ਨ ਦੇ ਚੱਕਰ ਲਾ ਲਾ ਕੇ ਥੱਕ ਜਾਂਦੀ ਹੈ ਤਾਂ ਫਿਰ ਇਹ ਰਿਕੁਐਸਟ ਕਰਦੀ ਹੈ ਵੀ ਇਹ ਜਾਂਚ ਸੀਬੀਆਈ ਨੂੰ ਦਿੱਤੀ ਜਾਏ, ਕਿਉਂਕਿ ਉਹਦੇ ਪਤੀ ਤੇ ਉਹਦੇ ਸੱਸ ਨੂੰ ਗਾਇਬ ਹੋਏ ਨੂੰ ਕਈ ਦਿਨ ਬੀਤ ਚੁੱਕੇ ਨੇ, ਪਰ ਉਹਨਾਂ ਦਾ ਕੁਝ ਵੀ ਪਤਾ ਨਹੀਂ ਲੱਗ ਰਿਹਾ। ਦੂਜੇ ਪਾਸੇ ਪੁਲਿਸ ਵੀ ਚਾਹੁੰਦੀ ਹੁੰਦੀ ਹੈ ਵੀ ਇਹਨਾਂ ਦਾ ਪਤਾ ਲੱਗੇ। ਪੁਲਿਸ ਆਪਣੇ ਤੌਰ ਤਰੀਕੇ ਦੇ ਨਾਲ ਤਹਿਕੀਕਾਤ ਕਰਦੀ ਹੈ, ਪਰ ਪੁਲਿਸ ਨੂੰ ਕੁਝ ਵੀ ਪਤਾ ਨਹੀਂ ਲੱਗਦਾ। ਜਾਂ ਤਾਂ ਕਹਿ ਲਈਏ ਵੀ ਪੂਰਾ ਦਿਲ ਲਾ ਕੇ ਕੋਸ਼ਿਸ਼ ਹੀ ਨਹੀਂ ਸੀ ਕਰਦੀ, ਪਰ ਨਾ ਤਾਂ ਪੁਲਿਸ ਨੂੰ ਕੋਈ ਪਤਾ ਲੱਗਦਾ ਤੇ ਨਾ ਹੀ ਵੰਦਨਾ ਨੂੰ ਪਤਾ ਲੱਗਦਾ ਆਪਣੇ ਪਤੀ ਦਾ ਤੇ ਆਪਣੀ ਸੱਸ ਦਾ। ਉਹ ਚੱਕਰ ਲਾ ਲਾ ਕੇ ਥੱਕ ਜਾਂਦੀ ਹੈ, ਸੀਬੀਆਈ ਦੀ ਮੰਗ ਕਰਦੀ ਹੈ, ਪਰ ਪੁਲਿਸ ਵੀ ਚਾਹੁੰਦੀ ਸੀ ਵੀ ਕਿਸੇ ਤਰੀਕੇ ਇਹਨਾਂ ਨੂੰ ਬਰਾਮਦ ਕੀਤਾ ਜਾਏ, ਪਤਾ ਲੱਗੇ ਵੀ ਇਹ ਗਏ ਤੇ ਗਏ ਕਿੱਥੇ, ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ, ਕੋਈ ਲਾਗ ਡਾਟ ਨਹੀਂ। ਫਿਰ ਇਹ ਕਹਾਣੀ ਦੇ ਵਿੱਚ ਇੱਕ ਨਵਾਂ ਮੋੜ ਆਉਂਦਾ। ਪੁਲਿਸ ਸਟੇਸ਼ਨ ਦੇ ਵਿੱਚ ਇੱਕ ਸ਼ਖਸ ਪਹੁੰਚਦਾ ਜਿਹਦਾ ਨਾਮ ਹੁੰਦਾ ਨਿਰਮਲਾ ਡੇ। ਉਹ ਜਾ ਕੇ ਰਿਪੋਰਟ ਲਿਖਵਾਈ ਜਾਂਦੀ ਉਹਦੇ ਵੱਲੋਂ ਵੀ ਉਹਦੀ ਜਿਹੜੀ ਚਾਚੀ ਹੈ ਸ਼ੰਕਰੀ ਡੇ ਤੇ ਉਹਦਾ ਭਰਾ, ਕਜ਼ਨ ਬ੍ਰਦਰ ਜਿਹੜਾ ਹੁੰਦਾ ਅਮਰਜੋਤੀ ਡੇ, ਇਹਨਾਂ ਨੂੰ ਵੰਦਨਾ ਨੇ ਕਿਤੇ ਨਾ ਕਿਤੇ ਕੈਦ ਕਰਕੇ ਰੱਖਿਆ ਹੈ ਜਾਂ ਕੁਝ ਵੀ, ਜੋ ਕੁਝ ਵੀ ਉਹਨਾਂ ਨਾਲ ਹੋਇਆ ਇਹ ਇਹਨੇ ਕੀਤਾ, ਕਿਉਂਕਿ ਉਹਦੀ ਚਾਚੀ ਨਿਰਮਲਾ ਡੇ ਦੇ ਅਕਾਊਂਟ ਦੇ ਵਿੱਚੋਂ ਪੈਸੇ ਕਢਾਏ ਜਾ ਰਹੇ ਨੇ। ਜੇ ਉਹ ਕਿਤੇ ਗਾਇਬ ਹੈ ਤਾਂ ਫਿਰ ਪੈਸੇ ਕੌਣ ਕਢਾ ਰਿਹਾ? ਪੁਲਿਸ ਇਹ ਗੱਲ ਜਦੋਂ ਸੁਣਦੀ ਹੈ ਤਾਂ ਹੈਰਾਨ ਰਹਿੰਦੀ ਹੈ। ਹੁਣ ਸ਼ੱਕ ਜਿਹੜਾ ਸੀ ਉਹ ਵੰਦਨਾ ਤੇ ਜਾਂਦਾ ਹੈ। ਦੂਜੇ ਪਾਸੇ ਵੰਦਨਾ ਪੁਲਿਸ ਸਟੇਸ਼ਨ ਦੇ ਵਿੱਚ ਪਹੁੰਚਦੀ ਹੈ ਤਾਂ ਵੰਦਨਾ ਜਿਹੜਾ ਆਪਣਾ ਸ਼ੱਕ ਹੈ ਉਹ ਨਿਰਮਲਾ ਡੇ ਤੇ ਹੀ ਸਿੱਟਦੀ। ਉਹਦਾ ਕਹਿਣਾ ਸੀ ਵੀ ਇਹਨੇ ਹੀ ਉਹਨਾਂ ਨੂੰ ਗਾਇਬ ਕੀਤਾ।
ਹੁਣ ਪੁਲਿਸ ਦੋਨਾਂ ਦੀਆਂ ਰਿਪੋਰਟਾਂ ਦੇ ਵਿੱਚ ਫਸ ਜਾਂਦੀ ਹੈ। ਪੁਲਿਸ ਫਿਰ ਕੀ ਕਰਦੀ ਹੈ? CCTV ਕੈਮਰੇ ਚੈੱਕ ਕਰਨੇ ਸ਼ੁਰੂ ਕਰਦੀ ਹੈ, ਜਿੱਥੋਂ ਜਿੱਥੋਂ ਪੇਮੈਂਟਾਂ ਨਿਕਲੀਆਂ ਸੀ। ਹੁਣ ਜਦੋਂ ਪੇਮੈਂਟ ਉਹ ਦੇਖਦੇ ਨੇ, ਕਿਤੋਂ ਵੀ ਕੁਝ ਨਹੀਂ ਮਿਲਦਾ, ਤਾਂ ਇੱਕ CCTV ਦੇ ਵਿੱਚ ਉਹਨਾਂ ਨੂੰ ਵੰਦਨਾ ਪੈਸੇ ਕਢਾਉਂਦੀ ਦਿਖਦੀ ਹੈ। ਇਹਨੂੰ ਪਤਾ ਲੱਗਦਾ ਵੀ ਆਪਣੇ ਸੱਸ ਦੇ ਅਕਾਊਂਟ ਦੇ ਵਿੱਚੋਂ ਪੈਸੇ ਕਢਾਏ ਜਾ ਰਹੇ ਨੇ। ਜਦੋਂ ਵੰਦਨਾ ਡੇ ਨੂੰ ਇਸ ਬਾਰੇ ਪੁੱਛਿਆ ਜਾਂਦਾ ਤਾਂ ਉਹਦਾ ਕਹਿਣਾ ਸੀ ਉਹ ਹਾਂ, ਉਹਨੇ ਜਾਣਬੁੱਝ ਕੇ ਕਢਾਏ ਨੇ, ਕਿਉਂਕਿ ਨਿਰਮਲਾ ਡੇ ਨੇ ਹੀ ਇਹ ਸਾਰਾ ਕੁਝ ਕੀਤਾ ਤੇ ਪੁਲਿਸ ਕੋਈ ਕਾਰਵਾਈ ਨਹੀਂ ਸੀ ਕਰ ਰਹੀ, ਮੈਂ ਜਾਣਬੁੱਝ ਕੇ ਕਢਾਏ ਨੇ ਵੀ ਪੁਲਿਸ ਇੱਥੇ ਕੋਈ ਕਾਰਵਾਈ ਕਰੇ। ਇਸ ਗੱਲ ਤੋਂ ਪੁਲਿਸ ਦਾ ਸ਼ੱਕ ਜਿਹੜਾ ਵੰਦਨਾ ਤੇ ਹੋਰ ਜ਼ਿਆਦਾ ਗਹਿਰਾ ਹੋ ਜਾਂਦਾ ਹੈ। ਪੁਲਿਸ ਨੂੰ ਲੱਗਦਾ ਵੀ ਇਹ ਉਹਨਾਂ ਨੂੰ ਡਬਲ ਕ੍ਰਾਸ ਕਰਨ ਦੀ ਕੋਸ਼ਿਸ਼ ਕਰਦੀ ਹੈ। ਪੁਲਿਸ ਹੁਣ ਵੰਦਨਾ ਦੀ ਪੂਰੀ ਜਿਹੜੀ ਪੁਰਾਣੀ ਹਿਸਟਰੀ ਹੈ, ਉਹ ਫਰੋਲਣਾ ਸ਼ੁਰੂ ਕਰਦੀ ਹੈ। ਵੰਦਨਾ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, CCTV ਕੈਮਰੇ ਚੈੱਕ ਕੀਤੇ ਜਾਂਦੇ ਨੇ। ਵੰਦਨਾ ਨੂੰ ਗ੍ਰਿਫਤਾਰ ਕਰਕੇ ਉਹ ਤੋਂ ਪੁੱਛਗਿੱਛ ਹੁੰਦੀ ਹੈ। ਵੰਦਨਾ ਕਿਸੇ ਵੀ ਗੱਲ ਦਾ ਸਹੀ ਤਰੀਕੇ ਨਾਲ ਜਾਂ ਕੋਈ ਠੋਸ ਸਬੂਤ ਨਹੀਂ ਦਿੰਦੀ। ਉਹਦਾ ਕਹਿਣਾ ਸੀ ਉਹਨੂੰ ਕੁਝ ਵੀ ਪਤਾ ਨਹੀਂ। ਪੁਲਿਸ ਫਿਰ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ ਤੇ ਪੁਲਿਸ ਜਦੋਂ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ, ਫਿਰ ਗੂੰਗੇ ਵੀ ਬੋਲਦੇ ਨੇ ਤੇ ਜੋ ਕੁਝ ਫਿਰ ਵੰਦਨਾ ਦੱਸਦੀ ਹੈ, ਉਹਦੇ ਮੁਤਾਬਕ ਜਿਹੜੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ। ਸ਼ੰਕਰੀ ਡੇ ਜਿਹੜੀ ਗੁਹਾਟੀ ਅਸਾਮ ਦੀ ਰਹਿਣ ਵਾਲੀ ਸੀ, ਇਹਦੇ ਗੁਹਾਟੀ ਦੇ ਵਿੱਚ ਕਈ ਫਲੈਟ ਸੀ ਜਿੱਥੋਂ ਉਹਨੂੰ ਮੋਟਾ ਕਿਰਾਇਆ ਆਉਂਦਾ ਸੀ ਤੇ ਪੈਸੇ ਦੀ ਘਰ ਦੇ ਵਿੱਚ ਕੋਈ ਕਮੀ ਨਹੀਂ ਸੀ। ਇੱਕੋ ਹੀ ਬੇਟਾ ਸੀ ਅਮਰਜੋਤੀ। ਅਮਰਜੋਤੀ ਦੀ ਮੁਲਾਕਾਤ ਹੁੰਦੀ ਹੈ ਵੰਦਨਾ ਦੇ ਨਾਲ। ਵੰਦਨਾ ਦੇ ਨਾਲ ਇਹਦਾ ਪਿਆਰ ਹੈ ਜਿਹੜਾ ਉਹ ਅੱਗੇ ਪ੍ਰਵਾਨ ਚੜ੍ਹਦਾ ਤੇ ਵਿਆਹ ਕਰਾਉਣਾ ਚਾਹੁੰਦੇ ਸੀ। ਹਾਲਾਂਕਿ ਸ਼ੰਕਰੀ ਡੇ ਜਿਹੜੀ ਹੁੰਦੀ ਹੈ, ਉਹ ਤਿਆਰ ਨਹੀਂ ਹੁੰਦੀ ਵੰਦਨਾ ਨਾਲ ਵਿਆਹ ਕਰਾਉਣ ਵਾਸਤੇ, ਪਰ ਫਿਰ ਵੀ ਆਪਣੇ ਬੇਟੇ ਦੀ ਜਿੱਦ ਦੇ ਅੱਗੇ ਉਹ ਵੰਦਨਾ ਦੇ ਨਾਲ ਵਿਆਹ ਕਰਾਉਣ ਵਾਸਤੇ ਮੰਨ ਜਾਂਦੀ ਹੈ ਅਮਰਜੋਤੀ ਦਾ। ਇਹਨਾਂ ਦਾ ਵਿਆਹ ਹੋ ਜਾਂਦਾ। ਵਿਆਹ ਵੀ ਵੰਦਨਾ ਨੇ ਤੇ ਪਿਆਰ ਸਾਰਾ ਕੁਝ ਇਹ ਦੇਖ ਕੇ ਕਰਾਇਆ ਸੀ ਵੀ ਇਹ ਪੈਸੇ ਵਾਲੀ ਪਾਰਟੀ ਹੈ ਤੇ ਇਹਨਾਂ ਕੋਲ ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਵੰਦਨਾ ਆ ਜਾਂਦੀ ਹੈ ਘਰ ਦੇ ਵਿੱਚ। ਸ਼ੰਕਰੀ ਡੇ ਖੁੱਲ੍ਹੇ ਵਿਚਾਰਾਂ ਵਾਲੀ ਸੀ। ਵੰਦਨਾ ਦਾ ਬੜਾ ਸਵਾਗਤ ਕੀਤਾ ਜਾਂਦਾ। ਹੁਣ ਤਿੰਨ ਜੀ ਹੁੰਦੇ ਨੇ ਘਰ ਦੇ ਵਿੱਚ, ਇੱਥੇ ਤੱਕ ਸਾਰਾ ਕੁਝ ਠੀਕ ਹੁੰਦਾ। ਸ਼ੰਕਰੀ ਉੱਤੇ ਖੁੱਲ੍ਹਾ ਪੈਸਾ ਖਰਚ ਕਰਦੀ ਹੈ, ਉਹਨੂੰ ਐਸ਼ ਆਰਾਮ ਦੀ, ਘੁੰਮਣ ਫਿਰਨ ਦੀ ਫੁੱਲ ਆਜ਼ਾਦੀ ਹੁੰਦੀ ਹੈ ਵੀ ਇਹਨੂੰ ਕਿਸੇ ਤਰ੍ਹਾਂ ਦੀ ਕੋਈ ਕਮੀ ਨਾ ਆਏ, ਪੈਸਾ ਬੱਚਿਆਂ ਦਾ ਹੀ ਹੈ। ਤੇ ਸ਼ੰਕਰੀ ਵੱਲੋਂ ਪੁੱਛਿਆ ਵੀ ਜਾਂਦਾ ਵੰਦਨਾ ਤੋਂ ਵੀ ਤੂੰ ਕੀ ਕਰਨਾ ਚਾਹੁੰਦੀ ਹੈ? ਤਾਂ ਵੰਦਨਾ ਦਾ ਕਹਿਣਾ ਸੀ ਵੀ ਉਹ ਇੱਕ ਜਿਮ ਖੋਲ੍ਹਣਾ ਚਾਹੁੰਦੀ, ਜਿੰਮ ਟ੍ਰੇਨਰ ਬਣਨਾ ਚਾਹੁੰਦੀ ਹੈ। ਉਹਨੂੰ ਜਿਮ ਖੋਲ੍ਹ ਕੇ ਦਿੱਤਾ ਜਾਂਦਾ ਹੈ ਤੇ ਉੱਥੇ ਉਹ ਆਪ ਹੀ ਜਿੰਮ ਟ੍ਰੇਨਰ ਹੁੰਦੀ ਹੈ। ਪਰ ਇਹਦੇ ਪਿੱਛੇ ਵੀ ਇੱਕ ਕਾਰਨ ਹੁੰਦਾ ਹੈ। ਵੰਦਨਾ ਜਿਹੜੀ ਸੀ, ਉਹ ਸੈਟੀਸਫਾਈ ਨਹੀਂ ਹੁੰਦੀ ਆਪਣੇ ਪਤੀ ਅਮਰਜੋਤੀ ਤੋਂ, ਕਿਉਂਕਿ ਇਹ ਇਹਦੀ ਪੁਰਾਣੀ ਆਦਤ ਸੀ, ਜਿਹੜਾ ਕਰੈਕਟਰ ਸੀ ਉਹਦਾ ਪਹਿਲਾਂ ਵੀ ਸਹੀ ਨਹੀਂ ਸੀ। ਕਈ ਕਈ ਬੰਦਿਆਂ ਦੇ ਨਾਲ ਉਹਦੇ ਜਿਹੜੇ ਸੀ ਰਿਲੇਸ਼ਨ ਹੁੰਦੇ ਨੇ ਤੇ ਇੱਥੇ ਵੀ ਅਮਰਜੋਤੀ ਤੋਂ ਉਹ ਸੈਟੀਸਫਾਈ ਨਹੀਂ ਹੁੰਦੀ, ਪਰ ਅਮਰਜੋਤੀ ਨੂੰ ਨਾ ਨਾਰਾਜ਼ ਕਰਨਾ ਚਾਹੁੰਦੀ ਸੀ, ਨਾ ਆਪਣੀ ਸੱਸ ਨੂੰ ਨਾਰਾਜ਼ ਕਰਨਾ ਚਾਹੁੰਦੀ ਸੀ। ਉਹ ਕਿਸੇ ਤਰੀਕੇ ਇਹ ਚਾਹੁੰਦੀ ਸੀ ਵੀ ਉਹਦਾ ਕੰਮ ਵੀ ਹੁੰਦਾ ਰਹੇ ਤੇ ਕਿਸੇ ਨੂੰ ਪਤਾ ਵੀ ਨਾ ਲੱਗੇ।
ਜਿਮ ਖੋਲ੍ਹਦੀ ਹੈ, ਉੱਥੇ ਟ੍ਰੇਨਰ ਬਣਦੀ ਹੈ। ਹੁਣ ਉੱਥੇ ਹੌਲੀ-ਹੌਲੀ, ਕਿਉਂਕਿ ਉਹ ਚਾਹੁੰਦੀ ਸੀ ਵੀ ਹਰ ਟਾਈਮ ਬੰਦਿਆਂ ਦੇ ਵਿੱਚ ਰਵੇ, ਪਰ ਉਹਦੀ ਹਿੰਮਤ ਨਹੀਂ ਸੀ ਪੈਂਦੀ ਵੀ ਕਿਸੇ ਨਾਲ ਕਿਸ ਤਰੀਕੇ ਨਾਲ ਗੱਲ ਕੀਤੀ ਜਾਏ। ਕੋਈ ਜਿਮ ਦੀ ਓਨਰ ਸੀ, ਉਹ ਟ੍ਰੇਨਰ ਸੀ, ਜਦੋਂ ਟ੍ਰੇਨਿੰਗ ਕਰਾਂਦੀ ਉਦੋਂ ਗਲਤ ਤਰੀਕੇ ਨਾਲ ਕਈ ਬੰਦਿਆਂ ਨੂੰ ਟੱਚ ਕੀਤਾ ਜਾਂਦਾ। ਹੋ ਸਕਦਾ ਸੀ ਉਹਨੂੰ ਇਹ ਸੀ ਵੀ ਕੋਈ ਬੰਦਾ ਉਹਦੇ ਨਾਲ ਇੰਟੀਮੇਟ ਹੋਵੇ ਜਾਂ ਉਹਦੇ ਨਾਲ ਉਹਦੇ ਰਿਲੇਸ਼ਨ ਬਣਨ। ਇਸੇ ਕੁਛ ਨੂੰ ਚੱਲਦਿਆਂ ਚੱਲਦਿਆਂ ਫਿਰ ਦੋ ਬੰਦੇ ਜਿਹੜੇ ਦੋਸਤ ਸੀ, ਉਹ ਜਿਮ ਦੇ ਵਿੱਚ ਆਉਂਦੇ ਨੇ, ਉਹਨਾਂ ਦੇ ਨਾਲ ਵੀ ਇਹਦਾ ਮੇਲ ਜੋਲ ਹੌਲੀ ਹੌਲੀ ਵੱਧਦਾ ਤੇ ਵੰਦਨਾ ਨੂੰ ਵੀ ਲੱਗਦਾ ਵੀ ਜਿਸ ਤਰੀਕੇ ਨਾਲ ਇਹ ਦੇਖਦੇ ਨੇ ਵੀ ਇਹਨਾਂ ਦੀ ਵੀ ਨੀਤ ਦੇ ਵਿੱਚ ਖੋਟ ਹੈ ਜਾਂ ਦਾਲ ਦੇ ਵਿੱਚ ਕਾਲਾ ਹੈ, ਤੇ ਵੰਦਨਾ ਨੂੰ ਵੀ ਇਹੀ ਕੁਝ ਚਾਹੀਦਾ ਸੀ। ਉਹਨਾਂ ਦਾ ਨਾਮ ਸੀ ਰੂਪ ਡੇਕਾ ਤੇ ਧਾਂਤੀ ਡੇਕਾ। ਇੱਕ ਦੀ ਉਮਰ ਰੂਪ ਦੀ ਹੁੰਦੀ ਹੈ 27 ਸਾਲ, ਜਿਹੜਾ ਧਾਂਤੀ ਹੁੰਦਾ 32 ਸਾਲ। ਜਿਹੜੀ ਵੰਦਨਾ ਸੀ, ਇਹਦੀ ਉਮਰ ਵੀ 32 ਸਾਲ ਸੀ। ਤੇ ਇਹਨਾਂ ਦੇ ਆਪਸ ਦੇ ਵਿੱਚ ਦੋਸਤੀ ਚੰਗੀ ਹੋ ਜਾਂਦੀ ਹੈ। ਫਿਰ ਦੂਜੇ ਪਾਸੇ ਇਹਦੀਆਂ ਜਿਹੜੀਆਂ ਹਰਕਤਾਂ ਸੀ, ਬੁਲਟ ਤੇ ਘੁੰਮਣਾ, ਤੇ ਇਹਦੀਆਂ ਜਦੋਂ ਆਦਤਾਂ ਵਿਗੜਨ ਲੱਗਦੀਆਂ ਨੇ, ਸ਼ੰਕਰੀ ਨੂੰ ਇਹ ਤੇ ਸ਼ੱਕ ਹੋਣਾ ਸ਼ੁਰੂ ਹੁੰਦਾ ਤੇ ਸ਼ੰਕਰੀ ਇਹਦੇ ਸਾਰੇ ਖਰਚੇ ਬੰਦ ਕਰ ਦਿੰਦੀ ਹੈ ਵੀ ਮੈਂ ਤੈਨੂੰ ਕੋਈ ਵੀ ਪੈਸਾ ਨਹੀਂ ਦੇਣਾ। ਤੇ ਸ਼ੰਕਰੀ ਇਹਦੇ ਨਾਲੋਂ ਅੱਡ ਹੋ ਕੇ ਆਪਣੇ ਅੱਡ ਦੂਜੇ ਫਲੈਟ ਦੇ ਵਿੱਚ ਚਲੀ ਜਾਂਦੀ ਹੈ। ਵੰਦਨਾ ਨੂੰ ਝਟਕਾ ਲੱਗਦਾ, ਸਾਰਾ ਪੈਸਾ ਤੇ ਇੰਨੀ ਪ੍ਰਾਪਰਟੀ ਜਿਹੜੀ ਸੀ ਉਹਨੂੰ ਉਹਦੇ ਹੱਥੋਂ ਜਾਂਦੀ ਦਿਖਦੀ ਹੈ। ਸ਼ੰਕਰੀ ਡੇ ਅੱਡ ਆਪਣੇ ਫਲੈਟ ਦੇ ਵਿੱਚ ਰਹਿਣਾ ਸ਼ੁਰੂ ਕਰਦੀ ਹੈ, ਪਰ ਵੰਦਨਾ ਆਪਣਾ ਜਿਹੜਾ ਜਿਮ ਸੀ ਉਸੇ ਤਰੀਕੇ ਚਲਾਉਂਦੀ ਰਹਿੰਦੀ ਹੈ। ਉੱਥੇ ਜਿਹੜੇ ਦੋ ਬੰਦਿਆਂ ਦੇ ਨਾਲ ਹੁਣ ਦੋਸਤੀ ਸੀ, ਵੰਦਨਾ ਉਹਨਾਂ ਤੋਂ ਕੁਝ ਹੋਰ ਚਾਹੁੰਦੀ ਸੀ। ਵੰਦਨਾ ਫਿਰ ਇੱਕ ਦਿਨ ਉਹਨਾਂ ਨੂੰ ਆਪਣੇ ਘਰ ਦੇ ਵਿੱਚ ਇਨਵਾਈਟ ਕਰਦੀ ਹੈ। ਅਮਰਜੋਤੀ ਘਰ ਦੇ ਵਿੱਚ ਨਹੀਂ ਹੁੰਦਾ। ਦੋਨੋਂ ਜਣੇ ਘਰ ਦੇ ਵਿੱਚ ਪਹੁੰਚਦੇ ਨੇ। ਉੱਥੇ ਵੰਦਨਾ ਹੁੰਦੀ ਹੈ ਤੇ ਉਹ ਦੋ ਸ਼ਖਸ ਰੂਪ ਤੇ ਧਾਂਤੀ। ਇਹ ਜਦੋਂ ਜਾਂਦੇ ਨੇ, ਗੱਲਬਾਤ ਹੁੰਦੀ ਹੈ, ਉਸ ਤੋਂ ਬਾਅਦ ਤਿੰਨੋਂ ਜਣੇ ਇਕੱਠੇ ਇੰਟੀਮੇਟ ਹੁੰਦੇ ਨੇ। ਇਹ ਜਿਹੜਾ ਸਾਰਾ ਕੁਝ ਇਹਨਾਂ ਦਾ ਚੱਲਦਾ ਰਹਿੰਦਾ। ਵੰਦਨਾ ਨੂੰ ਇਸ ਚੀਜ਼ ਦੀ ਆਸ ਸੀ। ਹੋਰ ਵੀ ਕਈਆਂ ਨਾਲ ਉਹਦੇ ਰਿਲੇਸ਼ਨ ਹੁੰਦੇ ਨੇ, ਪਰ ਇਹਨਾਂ ਦੇ ਨਾਲ ਉਹਦੇ ਰਿਲੇਸ਼ਨ ਸਮੇਂ ਦੇ ਨਾਲ ਨਾਲ ਗੂੜ੍ਹੇ ਹੁੰਦੇ ਜਾਂਦੇ ਨੇ। ਉਹਨਾਂ ਤੇ ਪੈਸਾ ਵੀ ਖਰਚ ਕਰਦੀ ਹੈ ਤੇ ਇਹ ਤਿੰਨੋਂ ਜਣੇ ਜਦੋਂ ਅਮਰਜੋਤੀ ਘਰ ਦੇ ਵਿੱਚ ਨਹੀਂ ਹੁੰਦਾ ਤੇ ਇਹਨਾਂ ਦੀ ਜਿਹੜੀ ਰਾਸਲੀਲਾ ਉਹ ਚੱਲਦੀ ਰਹਿੰਦੀ ਹੈ। ਇੱਕ ਦਿਨ ਅਮਰਜੋਤੀ ਘਰ ਦੇ ਵਿੱਚ ਆਉਂਦਾ, ਉਹ ਜਦੋਂ ਆ ਕੇ ਦੇਖਦਾ ਵੀ ਬਾਹਰ ਗੱਡੀ ਖੜ੍ਹੀ ਹੁੰਦੀ ਹੈ। ਜਿਹੜਾ ਅਰੂਪ ਹੁੰਦਾ ਉਹ ਇੱਕ ਕੈਬ ਡਰਾਈਵਰ ਹੁੰਦਾ। ਉਹ ਦੇਖਦਾ ਵੀ ਇਹਦੇ ਕੋਲ ਆਪਣੇ ਵਾਸਤੇ ਇੱਕ ਬੁਲਟ ਹੈ, ਪਰ ਇਹ ਗੱਡੀ ਕਿਸ ਵਾਸਤੇ ਖੜ੍ਹੀ ਹੈ ਇੱਥੇ? ਉਹਨੂੰ ਥੋੜ੍ਹਾ ਸ਼ੱਕ ਹੁੰਦਾ, ਘਰ ਦੇ ਅੰਦਰ ਐਂਟਰ ਕਰਦਾ, ਬਚਾ ਕੇ ਜਾਂਦਾ। ਜਦੋਂ ਅੰਦਰ ਡੋਰ ਖੋਲ੍ਹਣ ਦੀ ਕੋਸ਼ਿਸ਼ ਕਰਦਾ ਤਾਂ ਲੌਕ ਹੁੰਦਾ। ਫਿਰ ਇਹ ਖਿੜਕੀ ਵੱਲ ਜਾ ਕੇ ਜੋ ਕੁਛ ਇਹ ਦੇਖਦਾ ਤਿੰਨਾਂ ਜਣਿਆਂ ਨੂੰ ਇਕੱਠੇ ਰਿਲੇਸ਼ਨ ਦੇ ਵਿੱਚ, ਤਾਂ ਉਹਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ। ਉਹ ਜ਼ੋਰ-ਜ਼ੋਰ ਦੀ ਦਰਵਾਜ਼ਾ ਖੜਕਾਉਂਦਾ, ਉੱਥੇ ਰੌਲਾ ਪਾਉਂਦਾ।
ਜਦੋਂ ਦਰਵਾਜ਼ਾ ਖੋਲ੍ਹ ਕੇ ਜਿਹੜੇ ਅਰੂਪ ਤੇ ਧਾਂਤੀ ਹੁੰਦੇ ਨੇ, ਉਹ ਤਾਂ ਉੱਥੋਂ ਭੱਜ ਜਾਂਦੇ ਨੇ। ਵੰਦਨਾ ਇਹ ਤੋਂ ਮਾਫੀਆਂ ਮੰਗਦੀ ਹੈ, ਕਿਉਂਕਿ ਵੰਦਨਾ ਨੂੰ ਪਤਾ ਸੀ ਵੀ ਇੱਕ ਪੈਸੇ ਵਾਲੀ ਪਾਰਟੀ ਜਿਹੜੀ ਉਹਨੇ ਫਸਾਈ ਹੈ, ਕਿਤੇ ਇਹ ਹੱਥ ਚੋਂ ਨਾ ਨਿਕਲ ਜੇ। ਪਰ ਜਿਹੜਾ ਅਮਰਜੋਤੀ ਹੁੰਦਾ, ਉਹਨੂੰ ਪਤਾ ਸੀ ਵੀ ਜੋ ਕੁਛ ਇਹਨੇ ਆਪਣੀਆਂ ਅੱਖਾਂ ਦੇ ਨਾਲ ਦੇਖਿਆ, ਔਰਤ ਕਦੇ ਵੀ ਸੁਧਰ ਨਹੀਂ ਸਕਦੀ, ਤੇ ਉਹਦਾ ਕਹਿਣਾ ਸੀ ਹੁਣ ਉਹਨੂੰ ਤਲਾਕ ਹੀ ਦੇਗਾ, ਚਾਹੇ ਜੋ ਮਰਜ਼ੀ ਹੋ ਜੇ। ਉਸ ਸਮੇਂ ਕਿਸੇ ਤਰੀਕੇ ਲੜਾਈ ਸ਼ਾਂਤ ਹੁੰਦੀ ਹੈ ਤੇ ਵੰਦਨਾ ਦੇ ਦਿਮਾਗ ਦੇ ਵਿੱਚ ਹੁਣ ਚੱਲਦਾ ਵੀ ਜੇ ਇਹਨੇ ਤਲਾਕ ਮੈਨੂੰ ਦਿੱਤਾ ਤਾਂ ਮੈਨੂੰ ਕੁਛ ਵੀ ਨਹੀਂ ਮਿਲਣਾ ਤੇ ਸਾਰਾ ਪੈਸਾ, ਪ੍ਰਾਪਰਟੀ ਮੇਰੇ ਹੱਥੋਂ ਚਲਾ ਜਾਏਗਾ। ਜੇ ਇਹ ਗੱਲ ਬਾਹਰ ਇਹਨੇ ਕਿਸੇ ਨਾਲ ਕੀਤੀ ਤੇ ਜੇ ਇਹਨੂੰ ਫੇਰ ਕੁਛ ਹੁੰਦਾ ਤਾਂ ਵੀ ਮੇਰਾ ਜਿਹੜਾ ਸ਼ੱਕ ਹੈ ਉਹ ਸਾਰਾ ਮੇਰੇ ਤੇ ਜਾਏਗਾ। ਹੁਣ ਇਹਨੇ ਜੋ ਵੀ ਕੁਛ ਕਰਨਾ ਸੀ, ਫਟਾਫਟ ਕਰਨਾ ਸੀ। ਹੁਣ ਇਹਨਾਂ ਨੂੰ ਇਹ ਸੀ ਵੀ ਇਹ ਦੋ ਜਣੇ ਨੇ ਤੇ ਦੋਨਾਂ ਦਾ ਕੁਛ ਨਾ ਕੁਛ ਕਰਨਾ ਪਏਗਾ। ਇਹ ਦੋਨਾਂ ਆਪਣੇ ਜਿਹੜੇ ਬੁਆਏਫ੍ਰੈਂਡ ਸੀ, ਉਹਨਾਂ ਦੇ ਨਾਲ ਰਾਏ ਕਰਦੀ ਹੈ ਤੇ ਰਾਏ ਕਰਨ ਤੋਂ ਬਾਅਦ ਇਹ ਪਹੁੰਚਦੇ ਨੇ ਸ਼ੰਕਰੀ ਡੇ ਦੇ ਫਲੈਟ ਤੇ। ਉੱਥੇ ਜਾ ਕੇ ਅਰੂਪ ਬਾਹਰ ਪਹਿਰੇਦਾਰੀ ਕਰਦਾ ਹੈ, ਧਾਂਤੀ ਤੇ ਜਿਹੜੀ ਵੰਦਨਾ ਹੁੰਦੀ ਹੈ ਘਰ ਦੇ ਅੰਦਰ ਜਾਂਦੇ ਨੇ। ਅੰਦਰ ਜਾ ਕੇ ਸ਼ੰਕਰੀ ਦਾ ਕਤਲ ਕਰ ਦਿੱਤਾ ਜਾਂਦਾ ਹੈ ਉਹਦੀ ਫਲੈਟ ਦੇ ਵਿੱਚ। ਉਸ ਤੋਂ ਬਾਅਦ ਲਾਸ਼ ਦੇ ਟੁਕੜੇ ਕੀਤੇ ਜਾਂਦੇ ਨੇ ਤੇ ਅਗਲੇ ਦਿਨ ਸਵੇਰੇ 3 ਵਜੇ ਇਹ ਜਿਹੜਾ ਕਾਂਡ ਇਹ ਕਰਦੇ ਨੇ, ਇਹ 26 ਜੁਲਾਈ ਨੂੰ। 27 ਜੁਲਾਈ ਨੂੰ ਸਵੇਰੇ 3 ਵਜੇ ਮੇਘਾਲਿਆ ਜਾ ਕੇ ਉੱਥੇ ਜੰਗਲਾਂ ਦੇ ਵਿੱਚ ਲਾਸ਼ ਦੇ ਟੁਕੜੇ ਸਿੱਟ ਦਿੱਤੇ ਜਾਂਦੇ ਨੇ। ਇਹ ਘਰ ਵਾਪਸ ਆ ਜਾਂਦੇ ਨੇ। ਹੁਣ ਸ਼ੰਕਰੀ ਡੇ ਦਾ ਕੰਮ ਤਮਾਮ ਕਰ ਚੁੱਕੇ ਸੀ। ਦੂਜੇ ਪਾਸੇ ਅਮਰਜੋਤੀ ਸੀ। ਹੁਣ ਅਮਰਜੋਤੀ ਦਾ ਹੁਣ ਇਹਨਾਂ ਨੇ ਖਾਤਮਾ ਕਰਨਾ ਸੀ। ਕੁਛ ਦਿਨ ਬੀਤਦੇ ਨੇ ਤੇ ਦਿਨ ਆ ਜਾਂਦਾ ਹੈ 17 ਅਗਸਤ 2022। ਅਮਰਜੋਤੀ ਜਿਵੇਂ ਹੀ ਘਰ ਪਹੁੰਚਦਾ ਹੈ, ਉਹਨੂੰ ਖਾਣੇ ਦੇ ਵਿੱਚ ਕੁਛ ਦਿੱਤਾ ਜਾਂਦਾ, ਉਹ ਬੇਹੋਸ਼ ਹੁੰਦਾ ਹੈ। ਉਸੇ ਸਮੇਂ ਉੱਥੇ ਅਰੂਪ ਤੇ ਧਾਂਤੀ ਦੋਨੋਂ ਪਹੁੰਚਦੇ ਨੇ। ਉਹਦੇ ਸਿਰ ਤੇ ਰੋਡ ਦੇ ਨਾਲ ਵਾਰ ਕੀਤਾ ਜਾਂਦਾ ਹੈ। ਉਹਨੂੰ ਮਾਰਨ ਤੋਂ ਬਾਅਦ ਉਹਦੇ ਲਾਸ਼ ਦੇ ਵੀ ਟੁਕੜੇ ਕਰਕੇ ਤੇ ਅਗਲੇ ਦਿਨ ਉਹ ਵੀ ਮੇਘਾਲਿਆ ਦੇ ਜੰਗਲਾਂ ਦੇ ਵਿੱਚ ਉੱਥੋਂ 150 ਕਿਲੋਮੀਟਰ ਦੂਰ ਸਿੱਟ ਦਿੱਤੇ ਜਾਂਦੇ ਨੇ। ਇੱਕ ਦੋ ਦਿਨ ਇਹ ਆਪਣਾ ਸਮਾਂ ਬਤੀਤ ਕਰਦੇ ਨੇ, ਫਿਰ ਜਾ ਕੇ ਪੁਲਿਸ ਸਟੇਸ਼ਨ ਦੇ ਵਿੱਚ ਰਿਪੋਰਟ ਲਿਖਵਾਈ ਜਾਂਦੀ ਹੈ। ਜਦੋਂ ਪੁਲਿਸ ਆਂਢੀਆਂ ਗੁਆਂਢੀਆਂ ਤੋਂ ਪੁੱਛਦੀ ਹੈ ਤਾਂ ਆਂਢੀਆਂ ਗੁਆਂਢੀਆਂ ਨੂੰ ਵੀ ਪਤਾ ਹੀ ਨਹੀਂ ਹੁੰਦਾ ਵੀ ਇੱਥੇ ਅਮਰਜੋਤੀ ਰਹਿੰਦਾ ਸੀ ਜਾਂ ਕੌਣ ਆਉਂਦਾ ਸੀ, ਕੌਣ ਨਹੀਂ ਸੀ ਆਉਂਦਾ। ਦੂਜਾ ਨੰਬਰ, ਉਹਨਾਂ ਦਾ ਕਤਲ ਕਰਨ ਤੋਂ ਬਾਅਦ ਇਹ ਸਤਿਨਾਰਾਇਣ ਦੀ ਪੂਜਾ ਵੀ ਕਰਵਾਉਂਦੀ ਹੈ, ਘਰ ਦੇ ਵਿੱਚ ਕੰਮ ਵੀ ਕਰਵਾਉਂਦੀ ਹੈ। ਹੁਣ ਜਦੋਂ ਇਹ ਸਾਰਾ ਕੁਝ ਆਪਣੇ ਮੂੰਹੋਂ ਕਬੂਲ ਕਰਦੀ ਹੈ, ਫਿਰ ਉਹਨਾਂ ਦੋਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਂਦਾ ਹੈ। ਤੇ ਵੰਦਨਾ ਦੇ ਮਾਂ-ਬਾਪ ਤੋਂ ਜਦੋਂ ਪੁਲਿਸ ਪੁੱਛਗਿੱਛ ਕਰਦੀ ਹੈ ਤਾਂ ਵੰਦਨਾ ਦੇ ਪਿਓ ਦਾ ਕਹਿਣਾ ਸੀ ਵੀ ਜੇ ਇਹਨੇ ਆਪਣੇ ਮੂੰਹੋਂ ਕਬੂਲ ਕੀਤਾ ਤੇ ਇਹਨੇ ਸਾਰਾ ਕੁਝ ਕੀਤਾ, ਇਹਨੂੰ ਗੋਲੀ ਮਾਰ ਦਿਓ, ਐਸੀ ਲੜਕੀ ਮੈਨੂੰ ਨਹੀਂ ਚਾਹੀਦੀ, ਐਸੀ ਔਲਾਦ ਤੋਂ ਮੈਂ ਬੇਔਲਾਦ ਚੰਗਾ। ਫਿਰ ਤਿੰਨਾਂ ਜਣਿਆਂ ਨੂੰ ਗ੍ਰਿਫਤਾਰ ਕਰਕੇ ਉਸ ਤੋਂ ਬਾਅਦ ਉਹ ਗੱਡੀ ਵੀ ਬਰਾਮਦ ਕੀਤੀ ਜਾਂਦੀ ਹੈ। ਫਿਰ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾਂਦਾ, ਉਸ ਤੋਂ ਬਾਅਦ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਇੱਕ ਲੜਕੀ ਪੈਸੇ ਦੇ ਲਈ ਇੱਕ ਪੈਸੇ ਵਾਲੇ ਬੰਦੇ ਦੇ ਨਾਲ ਵਿਆਹ ਕਰਾਂਦੀ ਹੈ। ਦੇਖਿਆ ਜਾਏ ਤਾਂ ਸਾਰਾ ਕੁਝ ਉਹਦਾ ਹੀ ਸੀ।
ਤੇ ਜਿਹੜੀ ਸੱਸ ਹੁੰਦੀ ਹੈ, ਉਹ ਪੈਸਾ ਇਹ ਤੇ ਲੁਟਾਉਂਦੀ ਵੀ ਹੈ ਵੀ ਪੈਸਾ ਇਹਨਾਂ ਦਾ ਹੀ ਹੈ, ਜਿਵੇਂ ਮਰਜ਼ੀ ਖਰਚ ਕਰੋ, ਪਰ ਉਹਦੀ ਹਵਸ ਦੀ ਅੱਗ ਦੇ ਕਾਰਨ ਜਿਹੜਾ ਸਾਰਾ ਘਰ ਹੈ, ਉਹ ਬਰਬਾਦ ਹੋ ਗਿਆ। ਸ਼ੰਕਰੀ ਨੂੰ ਵੀ ਮਾਰ ਦਿੱਤਾ ਗਿਆ, ਆਪਣੇ ਪਤੀ ਨੂੰ ਵੀ ਮਾਰ ਦਿੱਤਾ ਗਿਆ, ਸਿਰਫ ਪੈਸਾ ਤੇ ਹਵਸ ਦੀ ਜਿਹੜੀ ਉਹਦੀ ਅੱਗ ਹੈ, ਉਹਦੇ ਵਿੱਚ ਕੋਈ ਵੀ ਨਾ ਆਵੇ। ਅਖੀਰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਪਹੁੰਚਦੀ ਹੈ ਤੇ ਜਿਹੜੇ ਉਹਦੇ ਦੋ ਸਾਥੀ ਸੀ, ਉਹ ਵੀ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਪਹੁੰਚਦੇ ਨੇ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕਰੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।